ਮੇਰਾ ਨਾਮ ਬਲਵਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਘਟਨਾ ਹੋਈ ਜੀ ਮੇਰੇ ਨਾਲ, ਜੋ ਭੱਠੀਆਂ ਲਗਾਈਆਂ ਗਈਆਂ ਮੇਰੇ ਘਰਾਂ ਦੇ ਨਾਲ, ਕਾਫੀ ਚਿਰ ਤੋਂ ਅਸੀਂ ਇਹਨਾਂ ਨੂੰ ਸ਼ਿਕਾਇਤਾਂ ਕਰ ਚੁੱਕੇ ਹਾਂ, ਪ੍ਰਸ਼ਾਸਨ ਨੂੰ ਵੀ ਕਰ ਚੁੱਕੇ ਹਾਂ, ਇਹਨਾਂ ਨੂੰ ਮਾਲਕਾਂ ਨੂੰ ਵੀ ਕਹਿ ਚੁੱਕੇ ਹਾਂ। ਜ਼ਿਲ੍ਹੇ ਅਸੀਂ ਕਹਿੰਦੇ ਹਾਂ ਨਾ, ਉਹ ਝਗੜਾ ਹੀ ਕਰਨੇ ਪੈਂਦੇ ਨੇ, ਪਰ ਇਹ ਸਾਨੂੰ ਇੱਥੇ ਪਰੇਸ਼ਾਨੀ ਪ੍ਰਦੂਸ਼ਣ ਦੀ ਹੈ। ਪਰ ਜ਼ਿਲ੍ਹੇ ਅਸੀਂ ਭੱਠੀਆਂ ਨੂੰ ਗੱਲ ਚੁੱਕਦੇ ਹਾਂ ਤੇ ਉਹ ਸਾਨੂੰ ਮਾਰਨ ਪੈਂਦੇ ਨੇ, ਤੇ ਕੁਛ ਹੀ ਸਾਨੂੰ ਪਹਿਲੇ ਵੀ ਧਮਕੀਆਂ ਦਿੱਤੀਆਂ ਨੇ। ਤੇ ਮੈਂ ਆਪਣੇ ਕਿਤੇ ਕੰਮ ਤੇ ਜਾ ਰਿਹਾ ਸੀ, ਇੱਕ ਦਿਨ ਆ ਰਿਹਾ ਸੀ ਕੰਮ ਤੋਂ, ਤੇ ਇੰਦੀਆਂ ਗੱਡੀਆਂ ਗੁੱਡੀਆਂ ਉੱਥੇ ਲੱਗੀਆਂ ਸਭ ਉੱਥੇ ਆਪਣੇ ਦੇ।
ਕਦੋਂ ਦੀ ਗੱਲ ਹੈ ਇਹ?
ਆਪਣੀ ਬਾਈ ਅਪ੍ਰੈਲ ਦੀ ਜੀ।
ਠੀਕ।
ਬਾਈ ਅਪ੍ਰੈਲ ਨੂੰ ਬਾਰਾਂ ਸਾਢੇ ਬਾਰਾਂ ਵਜੇ ਮੈਂ ਆ ਰਿਹਾ ਸੀ ਘਰ ਨੂੰ, ਬਾਰਾਂ ਕੁ ਵਜੇ ਕਰੀਬ ਦੁਪਹਿਰ ਨੂੰ। ਉੱਥੇ ਇਹਨਾਂ ਨੂੰ ਕੋਈ ਤੇ ਮੰਗਲਵਾਰ ਛੁੱਟੀ ਸੀਗੀ, ਤੇ ਉੱਥੇ ਆਪਣੇ ਤੇ ਮੈਂ ਜਿੱਲੇ ਆਇਆ ਤੇ ਉੱਥੇ ਕੋਈ ਗੱਡੀ ਗੁੱਡੀ ਲੱਗੀ ਦੀ ਤੇ ਆਪਣੀ ਪ੍ਰਦੂਸ਼ਣ ਦੀ ਵੀ, ਤੇ ਪ੍ਰਦੂਸ਼ਣ ਦੇ ਆਪਣੇ ਆਏ ਦੇ ਬੰਦੇ, ਤੇ ਸੁਲੱਖਣ ਸਿੰਘ ਨੇ ਮੇਰਾ ਨਹੀਂ ਆਂਦੇ ਉੱਥੋਂ ਮੋਟਰਸਾਈਕਲ ਡੱਕਿਆ। ਡੱਕ ਕੇ ਮੈਨੂੰ ਕਹਿੰਦਾ ਵੀ ਸਾਡੀਆਂ ਜਿਹੜੀਆਂ ਭੱਠੀਆਂ ਤੇ ਬੰਦ ਹੋਣੀਆਂ ਹੋਣੀਆਂ, ਤੇ ਅਸੀਂ ਤੈਨੂੰ ਅੱਜ ਜਾਨੋਂ ਹੀ ਮਾਰ ਦੇਣਾ। ਤੇ ਜਿੱਲੇ ਮੈਨੂੰ ਨਾ ਮਾ- ਆਪਣੇ ਜਿੱਲੇ ਮਾਰ ਕੁਟਾਈ ਕੀਤੀ ਹੈ, ਮੈਨੂੰ ਸੜਕ ਤੇ ਵੀ ਲੰਮਾ ਪਾਇਆ, ਮੇਰੇ ਕਕਾਰ ਵੀ ਉੱਥੇ ਦਿਖਾਈ ਦੇ ਰਹੇ। ਮੈਂ ਦੱਸ ਵੀ ਰਿਹਾ ਕਿ ਮੇਰੇ ਕਕਾਰ ਉੱਥੇ ਪਿਆ, ਕੰਘਾ ਪਿਆ, ਮੇਰਾ ਸਿਰ ਵੀ ਕ- ਕੇਸ ਪੂਰੇ ਪੱਟਿਆ, ਦਸਤਾਰ ਵੀ ਲਾਹਤੀ, ਕੇਸ ਵੀ ਪੱਟ ਤੇ। ਮੈਂ ਬਾਲ ਗੁੱਛਾ ਜਿਹੜਾ ਨਾ ਆਪਣਾ ਮੇਰੇ ਬਾਲਾਂ ਦਾ, ਕੇਸਾਂ ਦਾ, ਉਹ ਮੈਂ ਪ੍ਰਸ਼ਾਸਨ ਨੂੰ ਵੀ ਦੇ ਚੁੱਕਾ। ਤੇ ਉਹਦੇ ਬਾਅਦ ਚ ਮੈਨੂੰ ਉਹਨਾਂ ਨੇ ਮਾਰ ਕੁੱਟ ਕਰਕੇ ਤੇ ਮੈਨੂੰ ਕਿਸੇ ਬੰਦੇ ਨੇ ਆਣ ਕੇ ਮੈਨੂੰ ਉੱਥੇ ਕਿਸੇ ਨੂੰ ਫੋਨ ਕੀਤਾ ਮੈਨੂੰ ਚ- ਇਹਨੇ ਚਾਚੇ ਮੁੰਡੇ ਨੂੰ, ਮੱਖਣ ਸਿੰਘ ਨੂੰ, ਵੀ ਤੇਰੇ ਤਾਏ ਦੇ ਮੁੰਡੇ ਨੂੰ ਕਿਤੇ ਬੰਦੇ ਨਾ ਕੁੱਟ ਰਹੇ ਨੇ, ਜੀਤ ਸਿੰਘ, ਸੁਲੱਖਣ ਸਿੰਘ ਦੇ ਸਾਰੇ ਪਰਿਵਾਰ। ਉਹ ਕਿਤੇ ਨਾ ਗੁਆਂਢੀ ਨੂੰ ਕਿਤੇ ਫੋਨ ਕੀਤਾ ਮੱਖਣ ਸਿੰਘ ਨੂੰ, ਮੱਖਣ ਸਿੰਘ ਨੇ ਸਾਰੇ ਪਰਿਵਾਰ ਨੂੰ ਸਾਡੇ ਨੂੰ ਘਰਿਆਂ ਨੂੰ ਦੱਸਿਆ। ਉਹ ਮੈਨੂੰ ਆਣ ਕੇ ਦੇਖਿਆ ਉਹਨਾਂ ਨੇ ਤੇ ਬੁਰਾ ਹਾਲ ਕੀਤਾ ਮਾਰ ਮਾਰ ਕੇ। ਮੇਰੇ ਤਾਏ ਜਾਂ ਚਾਚੀਆਂ ਜਿਹੜੀਆਂ ਬਜ਼ੁਰਗ ਆਏ, ਉਹਨਾਂ ਨੇ ਮੈਨੂੰ ਛਡਾਇਆ ਤੇ ਔਰ ਮੇਰੀ ਜਿਹੜੀ ਨਾ ਵੀਡੀਓ ਮੇਰੇ ਚਾਚੇ ਦੇ ਮੁੰਡੇ ਨਾਲ ਦੂਸਰੇ ਕਰਨੈਲ ਸਿੰਘ ਨੇ ਬਣਾਈ ਵੀ ਆਹ ਕੁਛ ਤੁਸੀਂ ਨਾ ਕਿਉਂ ਕੀਤਾ ਇਹਦੇ ਨਾਲ। ਤੇ ਉਹ ਉਹਦੇ ਬਾਅਦ ਚ ਮੈਂ ਚਲ ਗਿਆ ਜੀ, ਹਸਪਤਾਲ ਚਲ ਗਿਆ, ਮੈਨੂੰ ਲੈ ਗਏ ਨਾ। ਉਹਦੇ ਬਾਅਦ ਚ ਮੈਂ ਜਾ ਕੇ ਥਾਣੇ ਵੀ ਰਿਪੋਰਟ ਕਰਾਈ, ਤੇ ਜੋ ਸੁਲੱਖਣ ਸਿੰਘ ਕਹਿ ਰਿਹਾ ਵੀ ਮੇਰੇ ਤੇ ਝੂਠੇ ਇਲਜ਼ਾਮ ਲਾ ਰਿਹਾ ਵੀ ਬਲਵਿੰਦਰ ਸਿੰਘ ਤੇ, ਵੀ ਮੇਰੇ ਵੀ ਕਕਾਰ ਇਹਨੇ ਖਿੱਚ ਧੂਹ ਕੀਤੀ ਹੈ, ਪਰ ਲੇਕਿਨ ਮੇਰੇ ਕਕਾਰ ਇਹਨੇ ਇਹਨੇ ਦੇ ਕਕਾਰ ਬਿਲਕੁਲ ਨੇ, ਇਹਨੇ ਕਿਰਪਾਨ ਵੀ ਨਹੀਂ ਉੱਤੋਂ ਦੀ ਪਾਈ ਦੀ, ਦਸਤਾਰ ਵੀ ਬਿਲਕੁਲ ਸਜੀ ਹੋਈ ਹੈ।
ਥਾਣੇ ਤੁਸੀਂ ਰਿਪੋਰਟ ਕੀਤੀ ਹੈ?
ਹਾਂਜੀ ਹਾਂਜੀ ਕੀਤੀ ਹੈ ਜੀ।
ਕੀ ਥਾਣੇ ਦੇ ਕੀ ਕਹਿ ਰਹੇ ਆ ਥਾਣੇ?
ਥਾਣੇ ਵਾਲੇ ਕਹਿੰਦੇ ਸਾਨੂੰ, ਕਹਿੰਦੇ ਪੂਰਾ ਭਰੋਸਾ ਦੁਆਰੇ ਵੀ ਅਸੀਂ ਦੋ ਸੌ ਪਚਾਨਵੇਂ ਚੋਂ ਕਾਰਵਾਈ ਕਰ ਰਹੇ ਹਾਂ, ਉਹਦੇ ਤੇ ਸਾਨੂੰ ਬਹੁਤ ਹੀ ਉਮੀਦ ਹੈ ਪੁਲਿਸ ਪ੍ਰਸ਼ਾਸਨ ਤੇ। ਪਰ ਲੇਕਿਨ ਇਹ ਕੱਲ ਕਿਤੇ ਨਾ ਸੁਣਨੇ ਆਪਣੇ ਸਾਨੂੰ ਪਤਾ ਲੱਗਾ ਵੀ ਜੁਗਿਆਲ ਗੁਰੂ ਰਵਿਦਾਸ ਮੰਦਿਰ ਵਿੱਚ ਸਰਸਾ ਕਿਤੇ ਆਪਣੇ ਬਲਦੇਵ ਸਿੰਘ ਆ ਰਹੇ ਨੇ, ਆਏ ਨੇ, ਪਰ ਲੇਕਿਨ ਦੁੱਖ ਦੀ ਗੱਲ ਇਹ ਆ ਵੀ ਉਹ ਵੀ ਆਪਣੇ ਅੰਮ੍ਰਿਤਧਾਰੀ ਨੇ, ਪਰ ਲੇਕਿਨ ਮੈਂ ਇੱਕ ਅੰਮ੍ਰਿਤਧਾਰੀ ਬੰਦਾ ਹੋ ਮੈਂ ਵੀ ਹੈਗਾ, ਪਰ ਜੇ ਮੇਰੇ ਕੋਲੋਂ ਇੱਕ ਕਿਲੋਮੀਟਰ ਮੇਰੇ ਜੁਗਿਆਲ ਹੈਗਾ, ਉਹ ਮੈਨੂੰ ਦੁੱਖ ਹੀ ਲੱਗਦਾ ਵੀ ਉਹ ਵੀ ਅੰਮ੍ਰਿਤਧਾਰੀ ਤੇ ਮੈਨੂੰ ਵੀ ਅੰਮ੍ਰਿਤਧਾਰੀ ਨੂੰ ਮਾਰਿਆ, ਪਰ ਲੇਕਿਨ ਉਹ ਮੇਰੇ ਕੋਲ ਨਹੀਂ ਆਇਆ, ਠੀਕ ਹੈ ਨਾ। ਉਹ ਕਿਤੇ ਪਠਾਨਕੋਟ ਦਾ ਉਹਨਾਂ ਨੇ ਟਾਈਮ ਰੱਖਿਆ ਐਸਐਸਪੀ ਦਾ, ਪਠਾਨਕੋਟ ਦਫ਼ਤਰ ਦਾ। ਉਹਨਾਂ ਨੇ ਦਫ਼ਤਰ ਜਾ ਕੇ ਕਹਿ ਦਿੱਤਾ ਵੀ ਨਹੀਂ ਜੀ, ਉਹਦੇ ਤੇ ਬਲਵਿੰਦਰ ਸਿੰਘ ਨੇ ਆਪਣੀ ਦਸਤਾਰ ਆਪ ਖਿਲਾਰੀ ਹੈ। ਮੈਨੂੰ ਬਹੁਤ ਦੁੱਖ ਲੱਗਾ ਜੀ। ਉਹ ਇੱਕ ਅੰਮ੍ਰਿਤਧਾਰੀ ਵੀ ਸਰਸੇ ਬਾਬੇ ਆਪਣੇ ਹੈਗੇ ਨੇ, ਪਰ ਲੇਕਿਨ ਉਹਨਾਂ ਨੇ ਫਿਰ ਵੀ ਮੇਰੇ ਤੇ ਆਰੋਪ ਲਾਇਆ ਤੇ ਵੀ ਉਹਨਾਂ ਨੇ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਕਿ ਵੀ ਸਾਨੂੰ ਇਨਸਾਫ ਦਿੱਤਾ ਜਾਏ। ਜਿਹੜੀ ਉਹਨਾਂ ਨੇ ਕਾਰਵਾਈ ਕੀਤੀ ਉਹ ਬਿਲਕੁਲ ਸਹੀ ਚੱਲ ਰਹੀ ਹੈ, ਉਹਦੇ ਤੇ ਸਾਨੂੰ ਪੁਲਿਸ ਪ੍ਰਸ਼ਾਸਨ ਤੇ ਵਿਸ਼ਵਾਸ ਹੈ ਵੀ ਉਹ ਆਪਣੇ ਬਿਲਕੁਲ ਸਹੀ ਕਾਰਵਾਈ ਕਰੇ। ਇਹ ਆਣ ਕੇ ਕਿਤੋਂ ਜਥੇਬੰਦੀਆਂ ਲੈ ਕੇ ਆਪਣੇ ਗਾਰਡ ਬਣਾ ਕੇ ਤੇ ਉਹ ਪੁਲਿਸ ਪ੍ਰਸ਼ਾਸਨ ਤੇ ਪ੍ਰੈਸ਼ਰ ਪਾ ਰਿਹਾ ਵੀ ਇਹ ਗ- ਕਾਰਵਾਈ ਗਲਤ ਹੋ ਰਹੀ ਹੈ, ਵੀ ਮੁੜ ਕੇ ਪੜਤਾਲ ਕਰੋ। ਮੈਂ ਕਹਿੰਦਾ ਵੀ ਜਿਸ ਦਿਨ ਦੀ ਬਲਵਿੰਦਰ ਸਿੰਘ ਨੇ ਇਹ ਆਪਣੀ ਸ਼ਿਕਾਇਤ ਦਿੱਤੀ ਵੀ ਮੈਂ ਆਪਣੀ ਐਸਐਸਪੀ ਨੂੰ ਵੀ ਮੇਰੀ ਜਾਂਚ ਕੀਤੀ ਜਾਏ ਵੀ ਇਸ ਐਸ ਇਹ ਪਰਚੇ ਦੀ, ਸਾਡੇ ਤੇ ਝੂਠੇ ਆਰੋਪ ਲਾਏ ਨੇ, ਸਾਡੇ ਤੇ ਕ੍ਰਾਸ ਪਰਚਾ ਗਲਤ ਕੀਤਾ ਗਿਆ, ਉਹਨਾਂ ਨੇ ਸਹੀ ਕਰਦੇ ਅ, ਕੀਤੀ ਹੈ ਕਾ- ਕਾਰਵਾਈ, ਉਹਦੇ ਮੁਤਾਬਕ ਸਾਡੇ ਤੇ ਪੁਲਿਸ ਪ੍ਰਸ਼ਾਸਨ ਇਹ ਗਏ ਨਾ ਵੀ ਪੜਤਾਲ ਮੁੜ ਕੇ ਕਰੋ। ਅਸੀਂ ਕਹਿੰਦੇ ਆ ਵੀ ਪੜਤਾਲ ਕਿਸ ਚੀਜ਼ ਦੀ ਕਰਨੀ ਤੁਸੀਂ, ਜਦ ਪੜਤਾਲ ਹੀ ਤੁਹਾ- ਸਾਡਾ ਪੱਖ ਪੁ- ਪੁਲਿਸ ਪ੍ਰਸ਼ਾਸਨ ਨੇ ਸੁਣਿਆ ਔਰ ਤੁਹਾਡਾ ਵੀ ਸੁਣ ਲਿਆ, ਉਹਦੇ ਮੁਤਾਬਕ ਹੀ ਕਾਰਵਾਈ ਲੱਗੀ ਦੀ ਆ। ਉਹਦੇ ਮੁਤਾਬਕ ਜਿਹੜੇ ਕਾਰਵਾਈ ਲੱਗੀ ਹੈ ਤਾਂ ਵੀ ਇਹਦੇ ਚ ਰੋਸ ਕੋਈ ਨਹੀਂ। ਜੋ ਕਾਰਵਾਈ ਕਾਨੂੰਨ ਕਰ ਰਿਹਾ, ਆਪਣਾ ਕੰਮ ਕਰ ਗਿਆ, ਉਹਨੂੰ ਕਰਨ ਦਿਓ।
ਠੀਕ ਹੈ, ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਧੰਨਵਾਦ ਕਰਦਾ ਜਿਹੜੇ ਮੇਰੇ ਪੱਤਰਕਾਰ ਵੀਰ ਅੱਜ ਜੋ ਇੱਕ ਗਰੀਬ ਬਲਵਿੰਦਰ ਸਿੰਘ ਅੰਮ੍ਰਿਤਧਾਰੀ ਸਿੰਘ ਜਿਨ੍ਹਾਂ ਧੱਕੇਸ਼ਾਹੀ ਹੋਈ, ਉਹਦੇ ਬਾਰੇ ਜੋ ਅੱਜ ਪੁੱਛਣ ਆਏ ਨੇ ਵੀ ਇਹਦਾ ਕੀ ਹੋਇਆ ਕੀ ਨਹੀਂ। ਮੈਂ ਧੰਨਵਾਦੀ ਹਾਂ ਇਹਨਾਂ ਵੀਰਾਂ ਦਾ, ਪੱਤਰਕਾਰਾਂ ਦਾ, ਸਾਰਿਆਂ ਦਾ। ਔਰ ਮੈਂ ਜੋ ਮੈਨੂੰ ਪੁੱਛਿਆ ਗਿਆ ਇਹਨਾਂ ਵੱਲੋਂ, ਮੈਂ ਦੱਸਣਾ ਚਾਹੁੰਦਾ ਜੀ ਕਿ ਬਾਈ ਅਪ੍ਰੈਲ ਨੂੰ ਜਿਹੜੀ ਇਹ ਲੜਾਈ ਹੋਈ ਹੈ, ਔਰ ਸ਼ਾਇਦ ਮੈਂ ਤੇਈ ਅਪ੍ਰੈਲ ਨੂੰ ਸਿਵਲ ਹਸਪਤਾਲ ਪਹੁੰਚਿਆ। ਇਹਦਾ ਜਦੋਂ ਮੈਂ ਹਾਲ ਦੇਖਿਆ ਤੇ ਮੇਰਾ ਮਨ ਬਹੁਤ ਦੁਖੀ ਹੋਇਆ ਤੇ ਮੈਂ ਸੋਚਿਆ ਵੀ ਜੇ ਅੱਜ ਇਸ ਗਰੀਬ ਨੂੰ ਇਨਸਾਫ ਨਾ ਮਿਲਿਆ ਤਾਂ ਜੋ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਲੋਕ ਧਰਮ ਪਰਿਵਰਤਨ ਕਰ ਰਹੇ ਆ, ਉਹਦਾ ਮੇਨ ਕਾਰਨ ਹੀ ਇਹ ਹੈ ਕਿ ਜਦੋਂ ਕੋਈ ਗਰੀਬ ਬੰਦਾ ਕਿਸੇ ਵੀ ਧਰਮ ਦਾ, ਉਹਨੂੰ ਉਹਦੇ ਧਰਮ ਵਾਲੇ ਲੋਕ ਨਹੀਂ ਪੁੱਛਦੇ, ਤਾਂ ਉਹ ਮਜਬੂਰੀ ਵਸ ਵੀ ਕਈ ਲੋਕ ਕੋਈ ਲਾਲਚੀ ਵੀ ਹੋ ਜਾਂਦੇ ਆ ਤੇ ਕਈ ਮਜਬੂਰੀ ਵਸ ਵੀ ਜਿਹੜੇ ਆ ਉਹ ਧਰਮ ਪਰਿਵਰਤਨ ਕਰਦੇ ਆ। ਮੇਰੇ ਇਹ ਦਿਮਾਗ 'ਚ ਗੱਲ ਬੈਠ ਗਈ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਇਹ ਫਿਰ ਮੇਰੇ ਨੂੰ ਦੱਸਦਾ ਰਿਹਾ ਔਰ ਮੈਂ ਦੇਖਦਾ ਰਿਹਾ, ਤੇ ਜਦੋਂ ਜਿਹੜਾ ਆਈਓ ਹੈ ਇਸ ਕੇਸ ਦਾ, ਉਹ ਬਿਆਨ ਲੈਣ ਆਇਆ ਹਸਪਤਾਲ ਦੇ ਵਿੱਚ ਤੇ ਮੈਂ ਉੱਥੇ ਸੀ। ਚਲੋ ਬਿਆਨਬਾਜ਼ੀ ਹੋ ਗਈ, ਸਭ ਕੁਝ ਹੋ ਗਿਆ ਤੇ ਇਹਨਾਂ ਦੇ ਜਿਹੜੇ ਜੀਤ ਸਿੰਘ ਰਾਜਪੁਰਾ ਦੇ, ਜਿਨ੍ਹਾਂ ਦੀਆਂ ਭੱਠੀਆਂ ਵੀ ਸ਼ਾਇਦ ਕੋਈ ਕੋਈ ਕੱਚੇ ਕੋਲੇ ਦੀਆਂ ਹੈਗੀਆਂ, ਜਿਹੜੀਆਂ ਕਿ ਗੈਰ ਕਾਨੂੰਨੀ ਹੈ, ਉਹਨਾਂ ਦੇ ਉੱਤੇ ਜੋ ਕੁੱਟਮਾਰ ਕਰਨ ਦਾ ਜਿਹੜਾ ਉਹ ਥਾਣੇ ਵਿੱਚ ਮਾਮੂਲੀ ਜਿਹੀ ਧਾਰਾ ਲਾ ਕੇ, ਬੜਾ ਦੁੱਖ ਲੱਗਾ ਵੀ ਉਹਨਾਂ ਨੇ ਐਫ ਆਈ ਆਰ ਦਰਜ ਕਰਤੀ ਤੇਤੀ ਬਟਾ ਪੱਚੀ। ਉਸ ਤੋਂ ਬਾਅਦ ਬੜੀ ਹੈਰਾਨੀ ਹੋਈ, ਹਫ਼ਤੇ ਬਾਅਦ ਜਾ ਕੇ ਸੁਲੱਖਣ ਸਿੰਘ ਆਪਣੇ ਹੱਥ ਤੇ ਚੀਰਾ, ਉਹਨੇ ਦੱਸਿਆ ਕਿ ਮੇਰੇ ਵੀ ਲੜਾਈ ਦੌਰਾਨ ਜਿਹੜਾ ਚੀਰਾ ਹੱਥ ਤੇ ਮਾਰਿਆ ਗਿਆ ਔਰ ਬਲਵਿੰਦਰ ਸਿੰਘ ਦੇ ਨਾਲ ਸੁਲੱਖਣ ਸਿੰਘ ਸੀ ਤੇ ਇੱਕ ਪੰਚਾਇਤ ਮੈਂਬਰ ਮਦਨ ਲਾਲ ਸੀ ਤੇ ਉਹਨਾਂ ਨੇ ਕ੍ਰਾਸ ਪਰਚਾ ਕਰਾਤਾ। ਮੈਨੂੰ ਜੋ ਸਮਝ ਆ ਰਹੀ ਹੈ ਕਿ ਪਤਾ ਨਹੀਂ ਇਹ ਕੋਈ ਸਿਆਸੀ ਦਬਾਅ ਸੀ, ਕੀ ਸੀ, ਕਿ ਤਾੜ ਫਾੜ ਦੇ ਵਿੱਚ ਥਾਣਾ ਸ਼ਾਹਪੁਰ ਕੰਡੀ ਵਾਲਿਆਂ ਨੇ ਵੀ ਜਿਹੜਾ ਉਹ ਕ੍ਰਾਸ ਪਰਚਾ ਕਰਤਾ। ਪਰ ਉਸ ਤੋਂ ਬਾਅਦ ਇੱਕ ਵੀਡੀਓ ਸਾਡੇ ਹੱਥ ਲੱਗੀ ਜਿਹੜੀ ਇੱਕ ਵਜੇ ਦੀ ਸੀ। ਸਾਢੇ ਬਾਰਾਂ ਵਜੇ ਸੁਲੱਖਣ ਸਿੰਘ ਆਪਣਾ ਹੱਥ ਦਿਖਾ ਰਿਹਾ ਵੀ ਚੀਰਾ ਲੱਗਾ ਮੇਰੇ ਹੱਥ ਤੇ, ਲੇਕਿਨ ਇੱਕ ਵਜੇ ਵਾਲੀ ਵੀਡੀਓ ਦੇ ਉੱਤੇ ਉਹੀ ਜਿਹੜਾ ਉਹਦਾ ਸੱਜਾ ਹੱਥ ਹੈ ਉਹ ਬਿਲਕੁਲ ਸਾਫ਼ ਹੈ। ਜਦੋਂ ਮੈਂ ਉਹ ਸਾਰਾ ਕੁਝ ਦੇਖਿਆ, ਫਿਰ ਮਾਨਯੋਗ ਸਾਡੇ ਪਠਾਨਕੋਟ ਦੇ ਐਸਐਸਪੀ ਸਾਹਿਬ ਢਿੱਲੋਂ ਸਾਹਿਬ, ਉਹਨਾਂ ਕੋਲ ਬਲਵਿੰਦਰ ਸਿੰਘ ਨੂੰ ਮੈਂ ਲੈ ਕੇ ਗਿਆ ਤਾਂ ਮਾਨਯੋਗ ਐਸਐਸਪੀ ਸਾਹਿਬ ਨੇ ਬੜੇ ਹੀ ਧਿਆਨ ਨਾਲ ਜੋ ਸਾਨੂੰ ਸੁਣਿਆ ਤੇ ਉਹਨਾਂ ਨੇ ਸਾਰੇ ਕੇਸ ਨੂੰ ਦੇਖ ਕੇ ਤੇ ਇਹਦੀ ਇਨਕੁਆਰੀ ਜੋ ਡੀਐਸਪੀ ਧਾਰ ਨੂੰ ਮਾਰ ਕਰ ਦਿੱਤੀ। ਦੋ ਮਹੀਨੇ ਹੋ ਗਏ ਜੀ ਉਹ ਇਨਕੁਆਰੀ ਚੱਲ ਰਹੀ ਹੈ। ਅਸੀਂ ਦੋ ਚਾਰ ਵਾਰੀ ਗਏ ਆ ਡੀਐਸਪੀ ਸਾਹਿਬ ਕੋਲ ਪੁੱਛਣ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਬਿਲਕੁਲ ਬੇਫਿਕਰ ਹੋਵੋ, ਜੋ ਵੀ ਹੋਏਗਾ ਉਹ ਬਿਲਕੁਲ ਇਨਸਾਫ ਹੋਏਗਾ, ਕਿਸੇ ਦਾ ਧੱਕਾ ਨਹੀਂ ਹੋਏਗਾ, ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਕਰ ਰਹੇ ਹਾਂ, ਸਾਨੂੰ ਟਾਈਮ ਦਿਓ। ਹੁਣ ਪਤਾ ਲੱਗਾ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਤੇ ਉਹ ਵੀ ਦੋ ਸੌ ਪਚਾਨਵੇਂ ਏ ਧਾਰਾ ਲੱਗ ਗਈ ਹੈ। ਪਰ ਅਸੀਂ ਤਾਂ ਅਜੇ ਤੱਕ ਇਹਦੇ ਬਾਰੇ ਮੀਡੀਆ 'ਚ ਆਉਣਾ ਨਹੀਂ ਚਾਹੁੰਦੇ ਸੀ ਦੋ ਸੌ ਪਚਾਨਵੇਂ ਏ ਧਾਰਾ ਬਾਰੇ। ਪਰ ਕੱਲ ਜੋ ਬਲਦੇਵ ਸਿੰਘ ਸਰਸਾ ਆਪਣੇ ਆਪ ਨੂੰ ਕਿਸੇ ਕਿਸਾਨ ਜਥੇਬੰਦੀ ਦਾ ਆਗੂ ਕਹਾਉਂਦਾ ਪੰਜਾਬ ਦਾ, ਪਰ ਮੈਨੂੰ ਵੇਖਦਾ ਪੰਜਾਬ 'ਚ ਉਹਦੀ ਪੁੱਛ ਪ੍ਰਤੀਤ ਘੱਟ ਹੀ ਹੈ, ਉਹ ਜ਼ਿਆਦਾ ਪਠਾਨਕੋਟ ਹੀ ਇੱਥੇ ਮਾੜਾ ਮੋਟਾ ਆਪਣਾ ਉਹਨਾਂ ਦਾ ਕੋਈ ਇੱਥੇ ਲੀਡਰੀ ਚੱਲਦੀ ਪਈ ਹੈ। ਤੇ ਉਹ ਕਿਤੇ ਰਵਿਦਾਸ ਮੰਦਰ ਆਏ ਜੀ, ਇੱਕ ਕਿਲੋਮੀਟਰ ਦੂਰ ਪੈਂਦਾ ਹੈ ਰਾਜਪੁਰੇ ਤੋਂ, ਜਿਸ ਦਾ ਬਲਵਿੰਦਰ ਸਿੰਘ ਪੀੜਤ ਹੈ। ਔਰ ਕਮਾਲ ਹੋ ਗਈ, ਬਲਵਿੰਦਰ ਸਿੰਘ ਸਰਸਾ ਨੂੰ ਮੈਂ ਬਹੁਤ ਵਧੀਆ ਸਮਝਦਾ ਸੀ ਕਿ ਪੰਥ ਹਿਤੈਸ਼ੀ ਬੰਦਾ, ਪਰ ਮੈਂ ਹੈਰਾਨ ਹੀ ਰਹਿ ਗਿਆ। ਉਹ ਕਹਿੰਦੇ ਆ ਵੀ ਜਿਸ ਤਰ੍ਹਾਂ ਵੀ ਹਾਥੀ ਦੇ ਦੰਦ ਜਿਹੜੇ ਖਾਣ ਨੂੰ ਹੋਰ ਤੇ ਦਿਖਾਣ ਨੂੰ ਹੋਰ, ਉਹ ਇੱਕ ਕਿਲੋਮੀਟਰ ਤੇ ਆ ਕੇ ਸਰਸਾ ਮੀਟਿੰਗ ਕਰ ਰਿਹਾ ਰਵਿਦਾਸ ਮੰਦਰ ਜਗਿਆਲ ਦੇ ਵਿੱਚ। ਤੇ ਜਿਹਦੀਆਂ ਵੀਡੀਓ ਬਲਵਿੰਦਰ ਸਿੰਘ ਦੀਆਂ, ਜਦੋਂ ਮੈਨੂੰ ਪਤਾ ਲੱਗਾ ਸੀ ਵੀ ਸਰਸਾ ਸਾਹਿਬ ਆ ਰਹੇ ਆ ਇਸ ਮਸਲੇ ਵਿੱਚ, ਤੇ ਮੈਂ ਕਿਹਾ ਵੀਡੀਓ ਬਚਾਓ ਕਿ ਬੰਦੇ ਨਾਲ ਬਹੁਤ ਜ਼ੁਲਮ ਹੋਇਆ। ਤੇ ਮੈਨੂੰ ਉਹਨਾਂ ਬੰਦਿਆਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਵੀਡੀਓ ਦਿਖਾਤੀਆਂ। ਪਰ ਹੈਰਾਨੀ ਦੀ ਗੱਲ ਹੈ ਕਿ ਉਹ ਵੀਡੀਓ ਦੇਖਣ ਤੋਂ ਬਾਅਦ ਵੀ ਸਰਸਾ ਜਿਹੜਾ ਉਹ ਐਸਐਸਪੀ ਕੋਲ ਉਹਨਾਂ ਧਨਾੜ ਲੋਕਾਂ ਦੇ ਨਾਲ ਗਿਆ ਤੇ ਗਰੀਬ ਦੇ ਘਰ ਨਹੀਂ ਆਇਆ ਕਿਲੋਮੀਟਰ, ਜਦ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਐਮਪੀ ਖਡੂਰ ਸਾਹਿਬ ਦੇ ਸਤਿਕਾਰਯੋਗ ਪਿਤਾ ਬਾਪੂ ਤਰਸੇਮ ਸਿੰਘ ਜੀ ਕੁਝ ਚਿਰ ਪਹਿਲਾਂ ਰਾਣੀਪੁਰ ਆਏ ਸੀ ਇੱਕ ਰੈਲੀ ਦੇ ਵਿੱਚ, ਤੇ ਜਦੋਂ ਦਾਸ ਨੇ ਦੱਸਿਆ ਕਿ ਇਸ ਇਲਾਕੇ 'ਚ ਇੱਕ ਗੁਰਸਿੱਖ ਨਾਲ ਧੱਕਾ ਹੋਇਆ, ਤਾਂ ਉਹ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਬਹੁਤ ਕਾਹਲੀ ਸੀ, ਉਹ ਫਿਰ ਵੀ ਰਾਜਪੁਰੇ ਆਏ, ਇਹਦਾ ਹਾਲ ਚਾਲ ਪੁੱਛਿਆ ਤੇ ਸਾਰਿਆਂ ਦੇ ਵਿੱਚ ਉਹ ਕਹਿ ਗਏ ਕਿ ਚਾਵਲਾ ਸਾਹਿਬ, ਤੁਸੀਂ ਬਲਵਿੰਦਰ ਸਿੰਘ ਦੇ ਨਾਲ ਪੂਰਾ ਸੰਘਰਸ਼ ਕਰਨਾ ਔਰ ਇਹਨੂੰ ਇਨਸਾਫ ਦਵਾ ਕੇ ਤੁਸੀਂ ਘਰ ਬਹਿਣਾ, ਜਾਂ ਜੇ ਮੇਰੀ ਵੀ ਲੋੜ ਪਈ ਤੇ ਮੈਂ ਵੀ ਇੱਥੇ ਪਹੁੰਚਾਂਗਾ। ਸੋ ਕੱਲ ਇਹਨੇ ਕਿਹਾ ਸਰਸੇ ਨੇ, ਬਿਨਾਂ ਇਹਨੂੰ ਮਿਲਿਆ ਜਿਹਨੂੰ ਕੋਈ ਜਿਹਦੇ ਨਾਲ ਕੋਈ ਧੱਕੇਸ਼ਾਹੀ ਹੋਈ ਹੈ, ਤੇ ਉਹ ਕਹਿ ਰਿਹਾ ਵੀ ਦੋ ਸੌ ਪਚਾਨਵੇਂ ਏ ਜਿਹੜੀ ਧਾਰਾ ਦੀ ਪੜਤਾਲ ਕਰੋ। ਉਹ ਇੱਕ ਐਡਵੋਕੇਟ ਬੰਦਾ, ਉਹ ਪਰਚਾ ਐਸਐਚਓ ਨੇ ਨਹੀਂ ਕੀਤਾ, ਇਹ ਪਰਚਾ ਦੋਨਾਂ ਪਾਰਟੀਆਂ ਦੀ ਜਿਹੜੀ ਹੈ ਉਹ ਦੁਬਾਰਾ ਡੀਐਸਪੀ ਧਾਰ ਵੱਲੋਂ ਬਿਆਨਬਾਜ਼ੀ ਦੋਵਾਂ ਦੀ ਹੋਈ ਹੈ, ਦੋਨਾਂ ਨੇ ਆਪਣੇ ਪੱਖ ਰੱਖੇ ਆ। ਔਰ ਹਜੇ ਤੱਕ ਵੀ ਸਾਨੂੰ ਉਹ ਕਾਪੀ ਨਹੀਂ ਮਿਲ ਰਹੀ, ਕਿਉਂਕਿ ਹਜੇ ਵੀ ਡੀਐਸਪੀ ਸਾਹਿਬ ਕਹਿ ਰਹੇ ਆ ਕਿ ਸਾਨੂੰ ਹਜੇ ਜਾਂਚ ਕਰਨ ਵਿੱਚ ਕਈ ਗੱਲਾਂ ਦੀ ਹਜੇ ਲੋੜ ਹੈ, ਤੇ ਅਸੀਂ ਕਾਹਲੇ ਨਹੀਂ ਪਏ। ਪਰ ਇਹ ਕਾਹਲਾ ਪੈ ਗਿਆ ਸਰਸਾ ਕੱਲ, ਪਤਾ ਨਹੀਂ ਉਹ ਧਨਾੜ ਲੋਕਾਂ ਨੇ ਇਹਨੂੰ ਕੀ ਝਲਕਾਰਾ ਦਿਖਾਇਆ ਤੇ ਇਹਨੇ ਕੱਲ ਬਿਨਾਂ ਹਜੇ ਦੋ ਸੌ ਪਚਾਨਵੇਂ ਏ ਦੀ ਕਾਪੀ ਮਿਲਿਆ ਹੀ ਕਹਿੰਦਾ ਦੋ ਸੌ ਪਚਾਨਵੇਂ ਏ ਧਾਰਾ ਦੀ ਪੜਤਾਲ ਕਰਾਓ, ਔਰ ਸਾਨੂੰ ਇਹ ਯਕੀਨ ਹੋ ਗਿਆ ਕਿ ਦੋ ਸੌ ਪਚਾਨਵੇਂ ਏ ਧਾਰਾ ਸਰਸਾ ਸਾਹਿਬ ਦੇ ਕਹਿਣ ਮੁਤਾਬਕ ਲੱਗ ਚੁੱਕੀ ਹੈ।
ਮੰਗ ਕੀ ਕਰਦੇ ਹੋ? ਮੰਗ
ਰਾਜਪੁਰਾ ਪਿੰਡ ਹੈ ਤੇ ਉਸ ਪਿੰਡ ਦੇ ਵਿੱਚ ਦੋ ਅੰਮ੍ਰਿਤਧਾਰੀ ਸਿੱਖ ਜਿਹੜੇ ਨੇ ਉਹ ਲੜੇ ਨੇ ਤੇ ਉਹਦੇ ਇੱਕ ਦੇ ਉੱਤੇ ਜਿਹੜਾ ਉਹ ਦੋ ਸੌ ਪਚਾਨਵੇਂ ਧਾਰਾ ਲੱਗੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹਦੀ ਪੜਤਾਲ ਕੀਤੀ ਜਾਏ ਕਿ ਜਿਹੜੀ ਪਿੰਡ ਦੀ ਪੰਚਾਇਤ ਆ, ਇਲਾਕੇ ਦੇ ਜਿਹੜੇ ਬੰਦੇ ਨੇ, ਉਹਨਾਂ ਤੋਂ ਸਾਰੇ ਪਿੰਡ ਦੇ ਬੰਦੇ ਤੋਂ, ਪਿੰਡ ਦੇ ਜਿਹੜੇ ਸਰਪੰਚ ਨੇ, ਜਦੋਂ ਝਗੜਾ ਹੋਇਆ ਸਰਪੰਚ ਸਾਹਿਬ ਇਹ ਗੱਲ ਕਹਿੰਦੇ ਆ ਕਿ ਉਹ ਝਗੜੇ ਹੁੰਦਿਆਂ ਨੂੰ ਮੈਂ ਛਡਾਇਆ ਔਰ ਉਸ ਟਾਈਮ ਦੇ ਉੱਤੇ ਕੋਈ ਵੀ ਕਿਸੇ ਦੀ ਜਿਹੜੀ ਦਸਤਾਰ ਆ ਉਹ ਨਹੀਂ ਲੱਥੀ ਤੇ ਨਾ ਕਿਸੇ ਵਾਲ ਪੁੱਟੇ ਨੂੰ। ਉਸ ਤੋਂ ਬਾਅਦ ਕਾਰਵਾਈ ਹੋਈ ਹੈ।
ਸਰ, ਇੱਕ ਵੀਡੀਓ ਵੀ ਹੋ ਰਹੀ ਇੱਕ ਦੇਖੀ ਅਸੀਂ, ਵੀਡੀਓ ਵੀ ਵਾਇਰਲ ਜਿਹੜੀ ਹੋਈ ਹੈ ਕੋਈ ਉਸੇ ਦਾ।
ਹਾਂ, ਦੇਖੋ, ਮੇਰੇ ਕੋਲ ਜਿਹੜੀ ਗੱਲ ਆਈ ਆ ਉਹ ਪੱਗ ਕਿੰਨੇ ਜਿਹੜੀ ਆ ਇਹ ਵੀਡੀਓ ਤੋਂ ਬਣੀ ਆ, ਲੇਕਿਨ ਉਸ ਵੀਡੀਓ ਦੇ ਵਿੱਚ ਦੱਸਣ ਦੇ ਮੁਤਾਬਕ, ਵੀਡੀਓ ਦੇ ਵਿੱਚ ਵੀ ਤੇ ਦੱਸਣ ਦੇ ਮੁਤਾਬਕ ਇਹ ਜਿਹੜੀ ਆ ਵੀਡੀਓ ਦੇ ਵਿੱਚ ਕੋਈ ਪੱਗ ਲਾਹੁੰਦਾ ਬੰਦੇ ਦਾ ਨਜ਼ਰ ਨਹੀਂ ਆ ਰਿਹਾ, ਕੇਸ ਪੁੱਟਦਾ ਬੰਦਾ ਕੋਈ ਨਜ਼ਰ ਨਹੀਂ ਆ ਰਿਹਾ, ਜਿਹੜੇ ਕਕਾਰਾਂ ਦੇ ਮਤਲਬ ਕੰਘੇ ਦਾ ਜਾਂ ਕਿਸੇ ਵੀ ਚੀਜ਼ ਦਾ ਇਹ ਬੰਦਾ ਕੋਈ ਨਹੀਂ।
ਹੂੰ ਹੂੰ ਜੇ ਅਗਰ ਜੇ ਅਗਰ ਪੜਤਾਲ ਦੇ ਵਿੱਚ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਵੀ ਗੁਰੂ ਦੇ ਅਹ, ਜਿਹਦੇ ਕਗਾਰਾਂ ਦੀ ਬੇਅਦਬੀ ਅਗਰ ਹੋਈ ਆ, ਤੇ ਤੁਸੀਂ ਫਿਰ ਤੁਹਾਡੇ ਵੱਲੋਂ ਕੀ ਐਕਸ਼ਨ ਕੀ
ਹਾਂ, ਅਸੀਂ ਇਹ ਗੱਲ ਕਹਿੰਦੇ ਆ ਕਿ ਜੇ ਕਿਸੇ ਨੇ ਵੀ ਜਿਹਨੇ ਵੀ ਗਲਤੀ ਕੀਤੀ ਹੈ, ਜੇ ਉਹਨੇ ਗਲਤੀ ਕੀਤੀ ਹੈ ਤੇ ਬਣਦੀ ਕਾਰਵਾਈ। ਉਹਨਾਂ ਨੇ ਕਿਹਾ ਵੀ ਮੈਂ ਐਸ ਐਸਐਸਪੀ ਸਾਹਿਬ ਨੇ ਇਹ ਗੱਲ ਕਹੀ ਆ ਕਿ ਐਸਪੀ ਦੀ ਮੈਂ ਡਿਊਟੀ ਲਾਉਣਾ, ਐਸਪੀ ਪੜਤਾਲ ਕਰੇਗਾ, ਉਹ ਆਪਣੀ ਟਿੱਪਣੀ ਕੀ ਦਿੰਦਾ। ਉਸ ਤੋਂ ਬਾਅਦ ਮੈਂ ਕਿਹਾ ਵੀ ਜਿਹਨੇ ਵੀ ਜੇ ਉਹਨੇ ਗਲਤੀ ਕੀਤੀ ਹੈ, ਜੇ ਉਹਦੀ ਪੱਗ ਲੱਥੀ ਆ, ਜੇ ਕਕਾਰਾਂ ਦੀ ਬੇਅਦਬੀ ਕੀਤੀ ਆ, ਤੇ ਜੋ ਕਾਰਵਾਈ ਬਣਦੀ ਆ ਉਹ ਹੋਣੀ ਚਾਹੀਦੀ ਆ। ਪਰ ਇਸ ਗੱਲ ਨੂੰ ਕਿਉਂਕਿ ਦੋਵੇਂ ਝਗੜਾ ਕਰਨ ਵਾਲੇ ਜਿਹੜੇ ਨੇ, ਜਿਨ੍ਹਾਂ ਦਾ ਝਗੜਾ ਆਪਸ ਵਿੱਚ ਦੋਵਾਂ ਦਾ ਹੋਇਆ, ਅਸੀਂ ਐਵੇਂ ਨਹੀਂ ਆ ਜਾਂਦੇ, ਅਸੀਂ ਪਹਿਲਾਂ ਪੜਤਾਲ ਕਰਦੇ ਹਾਂ, ਪੜਤਾਲ ਕਰਕੇ ਫਿਰ ਜਿਹੜਾ ਉਸ ਕੇਸ ਦੇ ਵਿੱਚ ਜਿਹੜਾ ਮੇਰੀ ਪੜਤਾਲ ਦੇ ਵਿੱਚ ਜਿਹੜਾ ਪਿੰਡ ਦਾ ਸਰਪੰਚ ਆ ਉਹਨੇ ਇਹ ਗੱਲ ਕਹੀ ਆ ਕਿ ਝਗੜਾ ਹੁੰਦਾ ਮੈਂ ਛਡਾਇਆ, ਔਰ ਜਦੋਂ ਮੈਂ ਛਡਾਇਆ, ਉਸ ਟਾਈਮ ਦੇ ਉੱਤੇ ਕਿਸੇ ਦੀ ਵੀ ਪੱਗ ਜਿਹੜੀ ਆ ਉਹ ਨਹੀਂ ਲੱਥੀ, ਕਿਉਂਕਿ ਦੋਵੇਂ ਹੀ ਅੰਮ੍ਰਿਤਧਾਰੀ।
ਤੁਹਾਡੀ ਪੜਤਾਲ 'ਚ ਕੀ ਨਿਕਲੇ?
ਫਿਰ ਜਿਹੜੇ ਨਾਲ ਝਗੜਾ ਹੋਇਆ ਹੈ ਤੇ ਉਹਨੂੰ ਮੈਂ ਪੁੱਛਿਆ ਵੀ ਤੇਰਾ ਅੰਮ੍ਰਿਤ ਕਦੋਂ ਦਾ ਛਕਿਆ? ਉਹ ਕਹਿੰਦਾ ਕਿ ਦਸ ਬਾਰਾਂ ਸਾਲ ਤੋਂ ਮੇਰਾ ਅੰਮ੍ਰਿਤ ਜਿਹੜਾ ਛਕਿਆ ਹੋਇਆ।
ਹੂੰ ਜੀ, ਜਿਹਦੇ ਨਾਲ ਜਿਹਦੇ ਨਾਲ ਜਿਹਦੀ ਪੱਗ ਉਤਰੀ ਆ, ਕੇਸ ਕਿੱਲੇ ਦੇ ਜਿਨ੍ਹਾਂ ਦੇ?
ਸੋ ਇਸ ਤਰ੍ਹਾਂ ਜੋ ਜਿਹਦੇ ਪੱਗ ਨਹੀਂ ਲੱਥੀ, ਜਿਹੜਾ ਉਹਦੇ ਕੋਲ ਤਾਂ ਮੈਂ ਬੰਦੇ ਹੁੰਦੇ ਜਿਹਨੇ ਪੱਗ ਲਾਈ ਆ ਉਹਨੂੰ ਪੁੱਛਿਆ, ਦੂਸਰੇ ਬੰਦੇ ਕੋਲ ਤੇ ਮੈਂ ਪਹੁੰਚ ਕੀਤੀ, ਆਪਣੇ ਬੰਦਿਆਂ ਦੇ ਰਾਹੀਂ ਪਹੁੰਚ ਕੀਤੀ ਵੀ ਇਹ ਜਿਹੜੀ ਗੱਲ ਆ ਵੀ ਮੇਰਾ ਇਹ ਸੀ ਵੀ ਜੇ ਦੋਵੇਂ ਅੰਮ੍ਰਿਤਧਾਰੀ ਨੇ ਤੇ ਦੋਵਾਂ ਤੱਕ ਉਹਨਾਂ ਤੱਕ ਪਹੁੰਚ ਕੀਤੀ ਜਾਵੇ, ਦੂਸਰੇ ਬੰਦੇ ਤੱਕ ਪਹੁੰਚ ਕੀਤੀ।
ਦੂਜਾ ਬੰਦਾ ਹੈ। ਹੂੰ ਹੂੰ
ਜਦੋਂ ਮੈਂ ਉਹਨੂੰ ਫੋਨ ਕਰਾਇਆ ਆਪਣੇ ਬੰਦੇ ਤੋਂ ਵੀ ਉਹਨਾਂ ਨੂੰ ਕਹੋ ਤੇ ਵੀ ਮੈਂ ਮਿਲਣਾ ਚਾਹੁੰਦਾ,
ਹੂੰ
ਉਹਨੇ ਅੱਗੋਂ ਕੀ ਕਿਹਾ, ਕਿਸ ਤਰ੍ਹਾਂ ਕਿਹਾ, ਇਹ ਗੱਲਾਂ ਜਿਹੜੀਆਂ ਨੇ ਇਹ ਇੱਕ ਵੱਖਰੀਆਂ ਨੇ, ਸਾਰੀਆਂ ਮੀਡੀਆ 'ਚ ਲਿਆਉਣ ਵਾਲੀਆਂ ਨਹੀਂ ਹਨ।
ਸਰ, ਉਹਨਾਂ ਤੱਕ ਵੀ ਪਹੁੰਚ ਕੀਤੀ ਜਿਨ੍ਹਾਂ ਦੇ ਸੱਟਾਂ ਚਪੇਟਾਂ ਲੱਗੀਆਂ ਜਾਂ ਜਿਨ੍ਹਾਂ ਦੇ ਕਗਾਰ ਕਿੱਲੇ, ਉਹਨਾਂ ਤੱਕ ਵੀ ਪਹੁੰਚ ਕੀਤੀ?
ਦੇਖੋ, ਜਿਹੜਾ ਬੰਦਾ ਮੋਤਬਰ ਹੈ, ਜਿਹੜਾ ਬੰਦਾ ਸਾਰੀ ਕਾਰਵਾਈ ਕਰ ਰਿਹਾ, ਉਹਦੇ ਵਿੱਚ ਉਹ ਬੰਦਾ ਜਿਹੜਾ ਉਹ ਆਪ ਜਿਹੜਾ ਜੋ ਮੈਨੂੰ ਪਤਾ ਲੱਗਿਆ ਕਿ ਉਹ ਬੰਦਾ ਨਹੀਂ ਕਰ ਸਕਦਾ।
ਜੀ
ਜਿਹੜਾ ਬੰਦਾ ਮੋਤਬਰ ਹੈ, ਜਿਹੜਾ ਬੰਦਾ ਉਹਦੇ ਨਾਲ ਚੱਲ ਰਿਹਾ, ਤੇ ਮੈਂ ਉਸ ਬੰਦੇ ਤੱਕ ਪਹੁੰਚ ਕੀਤੀ ਆ ਵੀ ਉਹਨੂੰ ਮਿਲਿਆ ਜਾਵੇ ਤੇ ਮਿਲ ਕੇ ਜਿਹੜੀ ਆ ਵੀ ਇਹਨਾਂ ਦੋਵਾਂ ਧਿਰਾਂ ਨੂੰ ਬਿਠਾ ਕੇ ਜਿਹੜੀ ਆ ਗੱਲ ਜਿਹੜੀ ਆ ਕੀਤੀ ਜਾਵੇ ਵੀ ਦੋਵੇਂ ਹੀ ਅੰਮ੍ਰਿਤਧਾਰੀ ਨੇ ਤੇ ਦੋਵਾਂ ਦੀ ਬਿਠਾ ਕੇ ਜਿਹੜੀ ਗੱਲ ਜਿਹੜੀ ਆ ਉਹ ਕੀਤੀ ਜਾਵੇ ਵੀ ਸਾਨੂੰ ਆਪਣਾ ਇੱਥੇ ਜਿਹੜਾ ਇੱਕ ਦੂਸਰੇ ਦੇ ਖਿਲਾਫ ਜਿਹੜਾ ਨਹੀਂ ਚੱਲਣਾ ਚਾਹੀਦਾ।
ਜੀ ਠੀਕ ਹੈ। ਸਰਸਾ ਸਾਹਿਬ, ਇੱਕ ਸਵਾਲ।